ਪਿੰਡਾਂ 'ਚ ਅਖੰਡ ਪਾਠ ਕਰ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸ਼ਾਂ 'ਚ। ਪਰਸੋਂ ਬੜਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ 'ਚ। ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ 'ਚੋਂ ਲਿਆ ਸੀਗਾ, ਉਹ ਟੁੱਟ ਗਿਆ। ਅਤੇ ਇੱਕ ਵੀ ਸੱਟ ਜਿਹੜੀ ਮਾਂ ਧੌਣ ਦੇ ਮਣਕੇ ਦੀ ਆ ਅਤੇ ਬਾਕੀ ਰੀੜ੍ਹ ਦੀ ਹੱਡੀ ਦੱਸਦੇ ਆ।
CT scan MRI ਹੋਈ ਹੈਗੀ, ਉਹਨਾਂ ਦੀ ਰਿਪੋਰਟ ਆ ਗਈ ਹੋਣੀ ਹੈ, ਉਹ ਕਿਵੇਂ ਹੈ?
ਨਹੀਂ ਜੀ, ਉਹ ਅੱਜ ਹਜੇ ਦਿੱਤੀ ਨਹੀਂ ਸਾਨੂੰ ਜੀ ਰਿਪੋਰਟ। ਅੱਜ ਉਹਨਾਂ ਦੇ ਕੱਪੜੇ ਕੁੱਪੜੇ ਚੇਂਜ ਕੀਤੇ ਇਹਨਾਂ ਨੇ ਅਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਲ ਲਵਾ ਕੇ ਬਹਾਇਆ। ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿੰਨੇ singer ਆ, ਸਾਰੀ ਦੁਨੀਆ ਦਾ ਕੋਈ ਰਿਹਾ ਨਹੀਂ ਬੰਦਾ ਜਿਹੜਾ ਸਾਡੇ ਕੋਈ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਇਆ। ਜਿਵੇਂ ਕੱਲ੍ਹ ਸੀਗੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, doctor ਕਹਿੰਦੇ ਵੀ ਚੜ੍ਹਦੀ ਕਲਾ ਹੋ ਜੂਗੀ।
ਤਾਂ Rajvir Jawanda ਜੋ ਕਿ ਘਟਨਾ ਦਾ ਸ਼ਿਕਾਰ ਹੋਇਆ ਹੈ। ਸਾਰਾ ਪੰਜਾਬ, ਸਾਰਾ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦਾ ਹੈ, ਉਸ ਦੇ ਨਾਂ ਦੀ ਅਰਦਾਸ ਕੀਤੀ ਜਾ ਰਹੀ ਹੈ। ਸਾਡੇ ਨਾਲ Rajvir Jawanda ਦੇ ਮਾਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਮਿਲ ਕੇ ਆਏ ਹੋ, ਕਿਵੇਂ ਦੇ ਹਾਲਾਤ ਨੇ ਹੁਣ, ਕਿਵੇਂ ਹੈ ਸਿਹਤ ਉਹਨਾਂ ਦੀ?
ਪਹਿਲਾਂ ਤਾਂ ਅਸੀਂ ਤੁਹਾਡਾ ਜੀ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਦੁੱਖ ਸੁੱਖ ਦੇ ਵਿੱਚ ਸਾਥ ਦੇਈ ਜਾਂਦੇ ਆ। ਪਰ ਬਾਕੀ ਗੁਰੂ ਸਾਹਿਬ ਦੀ ਕਿਰਪਾ, ਅਸੀਂ ਵੇਖ ਕੇ ਆਏ ਹਾਂ, ਮਿਲ ਕੇ ਆਏ ਹਾਂ ਸਾਡੀ ਭੈਣ ਨੂੰ, ਸਾਡੀ ਨੂੰਹ ਨੂੰ, ਅਤੇ ਕੱਲ੍ਹ ਨਾਲੋਂ ਹਾਲਾਤ ਜਿਹੜੇ ਅੱਜ ਬਿਹਤਰ ਆ।
ਵੱਖੋ ਵੱਖਰੀਆਂ ਗੱਲਾਂ ਸੀਗੀਆਂ। ਕੱਲ੍ਹ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਨਾਜ਼ੁਕ ਹਾਲਤ ਸੀ ਉਸ ਦਿਨ, ਪਰ ਉਸ ਤੋਂ ਬਾਅਦ ਡਾਕਟਰਜ਼ ਨੇ ਲਗਾਤਾਰ ਲੋਕਾਂ ਦੇ ਵਿੱਚ, ਜਿਵੇਂ ਲੋਕਾਂ ਨੇ ਅਖੰਡ ਪਾਠ ਖੁਲ੍ਹਾ ਛੱਡੇ ਨੇ, ਕਈਆਂ ਨੇ ਬਹੁਤ ਸਾਰੀਆਂ ਅਰਦਾਸਾਂ ਔਰ ਲੋਕ ਡਾਕਟਰਜ਼ ਦਾ ਟਰੀਟਮੈਂਟ, ਉਹਦੇ ਕਰਕੇ ਅੱਜ ਬਿਹਤਰ ਹਾਲਾਤ ਹੋਏ ਨੇ।
ਬਿਲਕੁਲ ਜੀ, ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨੇ ਜੀ, ਜਿੱਥੇ ਦੁਆ ਕੰਮ ਕਰਦੀ ਆ ਉੱਥੇ ਦੁਆਵਾਂ ਕੰਮ ਕਰ ਜਾਂਦੀਆਂ। ਦੁਆ ਨਹੀਂ ਨਾ ਕੰਮ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਅਸੀਂ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਬੱਚੇ ਦੀ ਖਾਤਰ ਦੁਆਵਾਂ ਮੰਗੀ ਜਾਂਦੇ ਆ, ਅਰਦਾਸਾਂ ਹੋਈ ਜਾਂਦੀਆਂ, ਪਿੰਡਾਂ 'ਚ ਅਖੰਡ ਪਾਠ ਕਰ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸ਼ਾਂ 'ਚ, ਅਤੇ ਉਹਦੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਕਬੂਲ ਹੋਈ ਜਾਂਦੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਰਪਾ ਗੁਰੂ ਸਾਹਿਬ ਕਰਨਗੇ।
ਹੁਣ ਕਿਵੇਂ ਦੀ ਸਿਚੁਏਸ਼ਨ ਹੈ ਜੀ ਉਹਨਾਂ ਦੀ? ਕਿਉਂਕਿ ਪਹਿਲਾਂ ਤਾਂ ਜਿਵੇਂ ਆਕਸੀਜਨ ਬ੍ਰੇਨ ਨੂੰ ਨਹੀਂ ਪਹੁੰਚ ਰਹੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ BP ਵੀ ਸਟੇਬਲ ਹੋ ਗਿਆ ਉਹਨਾਂ ਦਾ।
ਪਰ ਕੱਲ੍ਹ ਨਾਲੋਂ ਅੱਜ ਠੀਕ ਆ ਜੀ। ਜਿਵੇਂ ਕੱਲ੍ਹ ਸੀਗੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, doctor ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਊਗੀ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਬੜੀ ਕਿਰਪਾ, ਅੱਜ ਮਤਲਬ ਉਹਨਾਂ ਨੂੰ ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਅਤੇ ਅੱਜ ਠੀਕ ਆ।
ਉਹ ਪਏ ਨੇ, ਮਤਲਬ ਲੇਟੇ ਹੋਏ ਨੇ, ਜਾਂ ਅੱਜ ਬੈੱਡ ਮਾੜਾ ਮੋਟਾ ਕੋਈ ਸਹਾਰੇ ਦੇ ਨਾਲ ਬਿਠਾਇਆ ਗਿਆ?
ਅੱਜ ਉਹਨਾਂ ਦੇ ਕੱਪੜੇ ਕੁੱਪੜੇ ਚੇਂਜ ਕੀਤੇ ਇਹਨਾਂ ਨੇ ਅਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਲ ਲਵਾ ਕੇ ਬਹਾਇਆ ਅਤੇ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ।
ਜੀ, ਤੇ ਇੱਕ ਜਿਵੇਂ ਬ੍ਰੇਨ ਦੇ ਵਿੱਚ ਸੱਟ ਸੀ, ਹੋਰ ਕਿੱਥੇ ਕਿੱਥੇ ਸੱਟਾਂ? ਕਿਉਂਕਿ ਦੇਖੋ, ਅਸੀਂ ਤਾਂ ਉਹ ਚੀਜ਼ਾਂ ਦੇਖ ਰਹੇ ਹਾਂ ਜਿਹੜੇ ਅਸੀਂ ਹਰੇਕ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਨੀਆ ਜਾਣਨਾ ਚਾਹੁੰਦੀ ਹੈ, ਦੁਨੀਆ ਪਿਆਰ ਕਰਦੀ ਹੈ ਉਹਨਾਂ ਨੂੰ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਸੀਂ ਕੋਲ ਜਾ ਕੇ ਆਏ ਹੋ, ਤੁਸੀਂ ਦੱਸੋ ਸਾਨੂੰ ਚੰਗੀ ਤਰ੍ਹਾਂ ਕਿ ਕਿੱਥੇ ਕਿੱਥੇ ਸੱਟਾਂ ਉਹਨਾਂ ਦੇ।
ਸੱਟ ਤਾਂ ਜੀ ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ 'ਚੋਂ ਲਿਆ ਸੀਗਾ, ਉਹ ਟੁੱਟ ਗਿਆ।
ਤੇ ਇੱਕ ਵੀ ਸੱਟ ਜਿਹੜੀ ਮਾਂ ਧੌਣ ਦੇ ਮਣਕੇ ਦੀ ਆ ਤੇ ਬਾਕੀ ਰੀੜ੍ਹ ਦੀ ਜਿਹੜੀ ਦੱਸਦੇ ਆ, ਤੇ ਹੋਰ ਸਾਨੂੰ doctor ਨੇ ਇੰਨਾ ਕੁ ਦੱਸਦੇ, ਬਾਕੀ ਇੰਨਾ ਕੁ ਦੱਸਿਆ।
ਹੂੰ ਹੂੰ
ਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨਗੇ, ਕੱਲ੍ਹ ਨਾਲੋਂ ਬਿਹਤਰ ਆ ਜਾਣੀ ਅੱਜ ਹਾਲਾਤ।
ਅੱਛਾ, ਰਾਜਵੀਰ ਦੇ ਉਹਨਾਂ ਦੇ ਪਤਨੀ ਔਰ ਉਹਨਾਂ ਦੇ ਬੱਚਿਆਂ ਦਾ ਕੀ ਹਾਲ ਹੈ, ਉਹਨਾਂ ਦੀ ਮਾਤਾ ਦਾ ਕੀ ਹਾਲ ਹੈ?
ਬੱਚੇ ਜੀ ਪੂਰੇ ਚੜ੍ਹਦੀ ਕਲਾ 'ਚ ਆ ਤੇ ਭੈਣ ਸਾਡੀ ਇੱਥੇ ਹੁਣ ਘਰੋਂ ਆਈ ਸੀਗੀ ਤੇ ਇੱਥੇ ਬੈਠੇ ਆ, ਠੀਕ ਆ। ਕੱਲ੍ਹ ਤਾਂ ਚਲੋ ਪਰਸੋਂ ਬਾਹਲਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ 'ਚ ਆ।
ਕਿਉਂਕਿ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ ਸੀ।
ਹਾਂ, ਜਿਹੜੇ ਸਾਡੇ ਭਣੋਈਆ ਸਾਹਿਬ ਸੀ ਸਰਦਾਰ ਕਰਮ ਸਿੰਘ, ਉਹ ਜਗਰਾਉਂ ਸੀਗੇ ਇੰਸਪੈਕਟਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ ਸੀਗੀ।
ਹੂੰ
ਇਹ ਵੀ ਪੰਜਾਬ ਪੁਲਿਸ ਦੇ ਵਿੱਚ ਸੀਗਾ ਮੁੰਡਾ ਤੇ ਸਾਥੋਂ ਤਾਂ ਉਹੀ ਨਹੀਂ ਘਾਟਾ ਝੱਲਿਆ ਗਿਆ ਤੇ ਜਿਹੜਾ ਕਿ ਆ ਗੁਰੂ ਸਾਹਿਬ ਨੇ ਸਾਡੇ 'ਤੇ ਹੋਰ ਵਿਪਤਾ ਪਾਤੀ, ਪਰ ਲੋਕਾਂ ਦੀਆਂ ਦੁਆਵਾਂ ਸਾਡੇ ਕੰਮ ਆਈ ਜਾਂਦੀਆਂ, ਗੁਰੂ ਸਾਹਿਬ ਕਿਰਪਾ ਕਰੀ ਆਉਂਦਾ ਲੋਕਾਂ।
ਜੀ। ਅੰਕਲ ਜੀ, ਫੈਮਿਲੀ ਦੇ ਵਿੱਚ ਕੌਣ ਕੌਣ ਹੈ, ਕੋਈ ਭੈਣ ਭਰਾ?
ਇੱਕ ਸਿਸਟਰ ਆ ਜੀ ਇਹਨਾਂ ਦੀ, ਉਹ ਅਮਰੀਕਾ, ਤੇ mother ਆ ਤੇ ਇਹਦੀ ਰਾਜਵੀਰ ਦੀ ਵਾਈਫ ਆ, ਬੱਚਾ ਤੇ ਗੁੱਡੀਆ ਭੈਣ, ਸਕੀ ਭੈਣ ਇੱਕ ਹੀ ਅਮਰੀਕਾ, ਉਹ ਵੀ ਆ ਰਹੇ ਹੁਣ।
ਅੱਛਾ, ਉਹ ਰੀਅਲ ਸਿਸਟਰ ਨੇ ਜੀ। ਅੱਛਾ ਅੱਛਾ, ਤੁਸੀਂ ਪਿੰਡ ਤੋਂ ਆਏ ਹੋ, ਕਿਉਂਕਿ ਨਾਨਕਾ ਪਰਿਵਾਰ ਹੋ ਤੁਸੀਂ, ਬਹੁਤ ਸਾਰੇ ਲੋਕ ਦੁਆਵਾਂ ਕਰ ਰਹੇ ਨੇ। ਅਸੀਂ ਇੱਥੇ ਆਏ ਕੱਲ੍ਹ, ਇੱਕ ਅੰਬ ਸਾਹਿਬ ਤੋਂ ਨੌਜਵਾਨ ਆਉਂਦਾ ਨੰਗੇ ਪੈਰੀਂ ਦੇਗ ਲੈ ਕੇ, ਕਹਿੰਦਾ ਦੇਗ ਕਰਾਈ ਅਸੀਂ, ਅਖੰਡ ਪਾਠ ਖਾਸ ਸਾਹਿਬ ਖੁਲਾਏ ਹੋਏ ਨੇ, ਸੁਹਾਣਾ ਸਾਹਿਬ ਲੋਕ ਅਰਦਾਸਾਂ ਕਰਾਏ, ਮਤਲਬ ਪਿੰਡ ਦੇ ਹਰੇਕ ਗੁਰੂ ਘਰ ਦੇ ਵਿੱਚ ਅਰਦਾਸਾਂ ਹੋ ਰਹੀਆਂ।
ਅਸੀਂ ਤਾਂ ਜੀ ਉਸ ਭੈਣ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਪਰ ਇਹ ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅਰਦਾਸਾਂ ਹੋ ਰਹੀਆਂ, ਬਾਹਰਲੇ ਮੁਲਕਾਂ 'ਚ ਹੋ ਰਹੀਆਂ ਜੀ। ਕੋਈ ਅਖੰਡ ਪਾਠ ਕਰਾਈ ਜਾਂਦਾ, ਕੋਈ ਪਰਮਾਤਮਾ ਦੀ ਕਿਰਪਾ ਨਾਲ ਅਰਦਾਸਾਂ ਕਰੀ ਜਾਂਦਾ, ਬਹੁਤ ਸਾਡੇ ਕੰਮ ਆ ਰਹੀਆਂ। ਇੱਥੇ ਹੁਣ ਸਾਨੂੰ ਤਾਂ ਯਾਦ ਹੀ ਨਹੀਂ ਆਉਣ ਦਿੱਤਾ ਭੈਣਾਂ ਭਰਾਵਾਂ ਨੇ, ਕੋਈ ਰੋਟੀ ਲਈ ਆਉਂਦਾ, ਕੋਈ ਚਾਹ ਲਈ ਆਉਂਦਾ, ਕੋਈ ਪੈਸੇ ਜਮ੍ਹਾਂ ਕਰਾਈ ਜਾਂਦਾ। ਉਹ ਗੁਰੂ ਸਾਹਿਬ ਨੇ ਪਾਈ ਆ, ਉਹਨੇ ਕੱਢਣੀ ਆ। ਤੇ
CT scan MRI ਹੋਈ ਹੈਗੀ, ਉਹਨਾਂ ਦੀ ਰਿਪੋਰਟ ਆ ਗਈ ਹੋਣੀ ਆ, ਉਹ ਕਿਵੇਂ ਹੈ?
ਨਹੀਂ ਜੀ, ਉਹ ਅੱਜ ਹਜੇ ਦਿੱਤੀ ਨਹੀਂ ਸਾਨੂੰ ਜੀ ਰਿਪੋਰਟ, ਤੇ ਵੈਸੇ doctor ਦੱਸਦੇ ਵੀ ਠੀਕ ਆ, ਕਿਰਪਾ ਹੋ ਜੂਗੀ।
ਕਿਉਂਕਿ ਪਹਿਲਾਂ ਤਾਂ ਬੇਸੁਰਤ ਸੀਗੇ, ਹੁਣ ਵੀ ਬੇਸੁਰਤ ਨੇ ਮਤਲਬ?
ਹਾਂ, ਮਤਲਬ ਪੂਰੀ ਨਹੀਂ ਹਜੇ ਹੋਸ਼ ਨਹੀਂ ਗੇ, ਤੇ ਉਹਦੇ ਹੌਲੀ ਹੌਲੀ ਜਿਵੇਂ ਜਿਵੇਂ ਦਿਮਾਗੀ ਜਿਹੜੀ ਸੋਜ ਆ ਨਾ, ਉਹ ਜਿਵੇਂ ਜਿਵੇਂ ਲਈ ਜਾਂਦੀ ਆ, ਉਵੇਂ ਉਵੇਂ ਕਿਰਪਾ ਹੋ ਜੂ ਗੁਰੂ ਸਾਹਿਬ ਦੀ।
ਹੂੰ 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 ਦਵਾਈਆਂ ਚੱਲੀ ਜਾਂਦੀਆਂ।
ਬਾਕੀ ਗੁਰੂ ਸਾਹਿਬ ਮੂਹਰੇ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਭੈਣਾਂ ਭਰਾਵਾਂ ਅਰਦਾਸਾਂ ਕੀਤੀਆਂ, ਉਹਨਾਂ ਦੀਆਂ ਅਰਦਾਸਾਂ ਮਹਾਰਾਜ ਕਬੂਲ ਕਰੀ ਆਉਂਦਾ।
ਅੰਕਲ, ਜਿਹੜਾ ਹੈਲਮਟ ਸੀ, ਹੈਲਮਟ ਵੀ ਸਾਰਾ ਟੁੱਟ ਗਿਆ, ਕਿਉਂਕਿ ਹੈਲਮਟ ਲਿਆ ਹੋਇਆ ਸੀ, ਬਹੁਤ ਮਹਿੰਗਾ ਹੈਲਮਟ ਲਿਆ ਸੀਗਾ।
ਇਹ ਜੀ ਸ਼ੋਅ ਲਾਉਣ ਗਿਆ ਸੀ ਕੈਨੇਡਾ, ਉੱਥੇ ਮਤਲਬ ਨੇ ਸਾਰੀ ਕਿੱਟ ਜਿਹੜੀ ਅਪੋਰਟਡ ਲਿਆਂਦੀ ਸੀਗੀ, ਕਿੱਟ ਵੀ ਮਾਰ ਸਾਰੇ ਸਰੀਰ ਦੀ, ਤੇ ਉਹ ਜਦੋਂ ਇਹ ਵੱਜਾ ਤੇ ਉਹ ਜਿਹੜਾ ਟੁੱਟ ਗਿਆ ਜੀ, ਉਹ ਟੁੱਟਣੇ ਫਿਰ ਇਹਦੇ ਸਿਰ ਸੱਟ ਲੱਗ ਗਈ ਆ।
ਅੱਛਾ। ਹੂੰ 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 ਜਿਹੜੇ ਨਾਲ ਦੋਸਤ ਹੈਗੇ ਨੇ ਉਹਦੇ, ਕਿਉਂਕਿ ਉਹ ਵੀ ਲਗਾਤਾਰ ਧਿਆਨ ਰੱਖ ਰਹੇ ਨੇ। ਅਸੀਂ ਇੱਥੇ ਆਏ ਹਾਂ, ਕੱਲ੍ਹ ਦੇ ਇੱਥੇ ਹੈਗੇ ਸੀਗੇ ਸਾਰੇ ਯਾਰ ਦੋਸਤ, ਸਾਰੀ ਸਿੰਗਿੰਗ ਇੰਡਸਟਰੀ ਲਗਾਤਾਰ ਆ ਰਹੀ ਹੈਗੀ, ਕਿਉਂਕਿ ਇਹੋ ਜਿਹੇ singer ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਨੇ, ਪੰਜਾਬ ਦੇ ਵਿੱਚ ਬੜੇ ਚੁਣਿੰਦਾ ਰਹਿ ਗਏ ਨੇ।
ਵੇਖੋ ਜੀ, ਬਹੁਤ ਬਹੁਤ ਅਸੀਂ ਤਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿੰਨੇ singer ਆ, ਸਾਰੀ ਦੁਨੀਆ ਦਾ ਕੋਈ ਰਿਹਾ ਨਹੀਂ ਬੰਦਾ ਜਿਹੜਾ ਸਾਡੇ ਕੋਈ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਇਆ। ਪਰਮਾਤਮਾ ਸਭ ਦੀਆਂ ਦੁਆਵਾਂ ਕਬੂਲ ਕਰੇ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਰਾਜਵੀਰ ਨੂੰ, ਉਸੇ ਮਤਲਬ ਕਿਰਪਾ ਕਰੇ ਮਹਾਰਾਜ, ਉਵੇਂ ਆ ਕੇ ਆਪਦਾ ਪ੍ਰੋਗਰਾਮ ਸਾਂਭੇ ਤੇ ਗੁਰੂ ਸਾਹਿਬ ਕਿਰਪਾ ਕਰਨ ਬਸ।
ਤੁਸੀਂ ਕੱਲ੍ਹ ਆਏ ਹੋ ਇੱਥੇ?
ਨਹੀਂ, ਅਸੀਂ ਤਾਂ ਇੱਥੇ ਹੀ ਹਾਂ ਜੀ, ਰੋਜ਼ ਹੀ ਆਉਂਦੇ ਹਾਂ, ਕਿਰਪਾ ਮਹਾਰਾਜ ਦੀ। ਹਾਂ।
ਚਲੋ, ਵੱਖੋ ਵੱਖਰੀਆਂ ਗੱਲਾਂ ਸੀਗੀਆਂ। ਕੱਲ੍ਹ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਨਾਜ਼ੁਕ ਹਾਲਤ ਸੀ ਉਸ ਦਿਨ, ਪਰ ਉਸ ਤੋਂ ਬਾਅਦ ਡਾਕਟਰਜ਼ ਨੇ ਲਗਾਤਾਰ ਲੋਕਾਂ ਦੇ ਵਿੱਚ ਜਿਵੇਂ ਲੋਕਾਂ ਨੇ ਅਖੰਡ ਪਾਠ ਖੁਲ੍ਹਾ ਛੱਡੇ ਨੇ, ਕਈਆਂ ਨੇ ਬਹੁਤ ਸਾਰੀਆਂ ਅਰਦਾਸਾਂ ਔਰ ਲੋਕ ਡਾਕਟਰਜ਼ ਦਾ ਟਰੀਟਮੈਂਟ, ਉਹਦੇ ਕਰਕੇ ਅੱਜ ਬਿਹਤਰ ਹਾਲਾਤ ਹੋਏ ਨੇ।
ਬਿਲਕੁਲ ਜੀ, ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨਾ ਜੀ, ਜਿੱਥੇ ਦੁਆ ਕੰਮ ਕਰਦੀ ਆ ਉੱਥੇ ਦੁਆਵਾਂ ਕੰਮ ਕਰ ਜਾਂਦੀਆਂ। ਦੁਆ ਨਹੀਂ ਨਾ ਕੰਮ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਅਸੀਂ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਬੱਚੇ ਦੀ ਖਾਤਰ ਦੁਆਵਾਂ ਮੰਗੀ ਜਾਂਦੇ ਆ, ਅਰਦਾਸਾਂ ਹੋਈ ਜਾਂਦੀਆਂ, ਪਿੰਡਾਂ 'ਚ ਅਖੰਡ ਪਾਠ ਕਰ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸ਼ਾਂ ਵਿਦੇਸ਼ਾਂ 'ਚ, ਅਤੇ ਉਹਦੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਕਬੂਲ ਹੋਈ ਜਾਂਦੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਰਪਾ ਗੁਰੂ ਸਾਹਿਬ ਕਰਨਗੇ।
ਹੁਣ ਕਿਵੇਂ ਦੀ ਸਿਚੁਏਸ਼ਨ ਹੈ ਜੀ ਉਹਨਾਂ ਦੀ? ਕਿਉਂਕਿ ਪਹਿਲਾਂ ਤਾਂ ਜਿਵੇਂ ਆਕਸੀਜਨ ਬ੍ਰੇਨ ਨੂੰ ਨਹੀਂ ਪਹੁੰਚ ਰਹੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ BP ਵੀ ਸਟੇਬਲ ਹੋ ਗਿਆ ਉਹਨਾਂ ਦਾ।
ਪਰ ਕੱਲ੍ਹ ਨਾਲੋਂ ਅੱਜ ਠੀਕ ਆ ਜੀ। ਜਿਵੇਂ ਕੱਲ੍ਹ ਸੀਗੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, doctor ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਊਗੀ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਬੜੀ ਕਿਰਪਾ, ਅੱਜ ਮਤਲਬ ਉਹਨਾਂ ਨੂੰ ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਅਤੇ ਅੱਜ ਠੀਕ ਆ।
ਉਹ ਪਏ ਨੇ, ਮਤਲਬ ਲੇਟੇ ਹੋਏ ਨੇ, ਜਾਂ ਅੱਜ ਬੈੱਡ ਮਾੜਾ ਮੋਟਾ ਕੋਈ ਸਹਾਰੇ ਦੇ ਨਾਲ ਬਿਠਾਇਆ ਗਿਆ?
ਅੱਜ ਉਹਨਾਂ ਦੇ ਕੱਪੜੇ ਕੁੱਪੜੇ ਚੇਂਜ ਕੀਤੇ ਇਹਨਾਂ ਨੇ ਅਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਲ ਲਵਾ ਕੇ ਬਹਾਇਆ ਅਤੇ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ।
ਜੀ, ਤੇ ਇੱਕ ਜਿਵੇਂ ਬ੍ਰੇਨ ਦੇ ਵਿੱਚ ਸੱਟ ਸੀ, ਹੋਰ ਕਿੱਥੇ ਕਿੱਥੇ ਸੱਟਾਂ? ਕਿਉਂਕਿ ਦੇਖੋ ਅਸੀਂ ਤਾਂ ਉਹ ਚੀਜ਼ਾਂ ਦੇਖ ਰਹੇ ਹਾਂ ਜਿਹੜੇ ਅਸੀਂ ਹਰੇਕ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਨੀਆ ਜਾਣਨਾ ਚਾਹੁੰਦੀ ਹੈ, ਦੁਨੀਆ ਪਿਆਰ ਕਰਦੀ ਹੈ ਉਹਨਾਂ ਨੂੰ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਸੀਂ ਕੋਲ ਜਾ ਕੇ ਆਏ ਹੋ, ਤੁਸੀਂ ਦੱਸੋ ਸਾਨੂੰ ਚੰਗੀ ਤਰ੍ਹਾਂ ਕਿ ਕਿੱਥੇ ਕਿੱਥੇ ਸੱਟਾਂ ਉਹਨਾਂ ਦੇ।
ਸੱਟ ਤਾਂ ਜੀ ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ ਚੋਂ ਲਿਆ ਸੀਗਾ, ਉਹ ਟੁੱਟ ਗਿਆ। ਅਤੇ ਇੱਕ ਵੀ ਸੱਟ ਜਿਹੜੀ ਮਾਂ ਧੌਣ ਦੇ ਮਣਕੇ ਦੀ ਆ ਅਤੇ ਬਾਕੀ ਰੀੜ੍ਹ ਦੀ ਹੱਡੀ ਦੱਸਦੇ ਆ, ਅਤੇ ਹੋਰ ਸਾਨੂੰ doctor ਨਹੀਂ ਇੰਨਾ ਕੁ ਦੱਸਦੇ, ਬਾਕੀ ਇੰਨਾ ਕੁ ਦੱਸਿਆ ਅਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨਗੇ, ਕੱਲ੍ਹ ਨਾਲੋਂ ਬਿਹਤਰ ਆ ਜਾਣੀ ਅੱਜ ਹਾਲਾਤ।
ਹੂੰ ਹੂੰ। ਅੱਛਾ, ਰਾਜਵੀਰ ਦੇ ਉਹਨਾਂ ਦੇ ਪਤਨੀ ਔਰ ਉਹਨਾਂ ਦੇ ਬੱਚਿਆਂ ਦਾ ਕੀ ਹਾਲ ਹੈ, ਉਹਨਾਂ ਦੀ ਮਾਤਾ ਦਾ ਕੀ ਹਾਲ ਹੈ?
ਬੱਚੇ ਜੀ ਪੂਰੇ ਚੜ੍ਹਦੀ ਕਲਾ 'ਚ ਆ ਅਤੇ ਭੈਣ ਸਾਡੀ ਇੱਥੇ ਹੁਣ ਘਰੋਂ ਆਈ ਸੀਗੀ ਅਤੇ ਇੱਥੇ ਬੈਠੇ ਆ, ਠੀਕ ਆ। ਕੱਲ੍ਹ ਤਾਂ ਚਲੋ ਪਰਸੋਂ ਬਾਹਲਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ 'ਚ ਆ।
ਕਿਉਂਕਿ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ ਸੀ।
ਹਾਂ, ਜਿਹੜੇ ਸਾਡੇ ਭਣੋਈਆ ਸਾਹਿਬ ਸੀ ਸਰਦਾਰ ਕਰਮ ਸਿੰਘ, ਉਹ ਜਗਰਾਉਂ ਸੀਗੇ ਇੰਸਪੈਕਟਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ ਸੀਗੀ।
ਹੂੰ
ਇਹ ਵੀ ਪੰਜਾਬ ਪੁਲਿਸ ਦੇ ਵਿੱਚ ਸੀਗਾ ਮੁੰਡਾ ਅਤੇ ਸਾਥੋਂ ਤਾਂ ਉਹੀ ਨਹੀਂ ਘਾਟਾ ਝੱਲਿਆ ਗਿਆ ਅਤੇ ਜਿਹੜਾ ਕਿ ਆ ਗੁਰੂ ਸਾਹਿਬ ਨੇ ਸਾਡੇ 'ਤੇ ਹੋਰ ਵਿਪਤਾ ਪਾਤੀ, ਪਰ ਲੋਕਾਂ ਦੀਆਂ ਦੁਆਵਾਂ ਸਾਡੇ ਕੰਮ ਆਈ ਜਾਂਦੀਆਂ, ਗੁਰੂ ਸਾਹਿਬ ਕਿਰਪਾ ਕਰੀ ਆਉਂਦਾ ਲੋਕਾਂ।
ਜੀ। ਅੰਕਲ ਜੀ, ਫੈਮਿਲੀ ਦੇ ਵਿੱਚ ਕੌਣ ਕੌਣ ਹੈ, ਕੋਈ ਭੈਣ ਭਰਾ?
ਇੱਕ ਸਿਸਟਰ ਆ ਜੀ ਇਹਨਾਂ ਦੀ, ਉਹ ਅਮਰੀਕਾ, ਅਤੇ mother ਆ ਅਤੇ ਇਹਦੀ ਰਾਜਵੀਰ ਦੀ ਵਾਈਫ ਆ, ਇੱਕ ਬੱਚਾ ਅਤੇ ਗੁੱਡੀਆ, ਭੈਣ ਸਕੀ ਭੈਣ ਇੱਕ ਹੀ ਅਮਰੀਕਾ, ਉਹ ਵੀ ਆ ਰਹੇ ਹੁਣ।
ਅੱਛਾ, ਉਹ ਰੀਅਲ ਸਿਸਟਰ ਨੇ। ਅੱਛਾ ਅੱਛਾ, ਤੁਸੀਂ ਪਿੰਡ ਤੋਂ ਆਏ ਹੋ, ਕਿਉਂਕਿ ਨਾਨਕਾ ਪਰਿਵਾਰ ਹੋ ਤੁਸੀਂ, ਬਹੁਤ ਸਾਰੇ ਲੋਕ ਦੁਆਵਾਂ ਕਰ ਰਹੇ ਨੇ। ਅਸੀਂ ਇੱਥੇ ਆਏ ਕੱਲ੍ਹ, ਇੱਕ ਅੰਬ ਸਾਹਿਬ ਤੋਂ ਨੌਜਵਾਨ ਆਉਂਦਾ ਨੰਗੇ ਪੈਰੀਂ ਦੇਗ ਲੈ ਕੇ, ਕਹਿੰਦਾ ਦੇਗ ਕਰਾਈ ਅਸੀਂ, ਅਖੰਡ ਪਾਠ ਸਾਹਿਬ ਖੁਲਾਏ ਹੋਏ ਨੇ, ਸੁਹਾਣਾ ਸਾਹਿਬ ਲੋਕ ਅਰਦਾਸਾਂ ਕਰਾ, ਮਤਲਬ ਪਿੰਡ ਦੇ ਹਰੇਕ ਗੁਰੂ ਘਰ ਦੇ ਵਿੱਚ ਅਰਦਾਸਾਂ ਹੋ ਰਹੀਆਂ।
ਅਸੀਂ ਤਾਂ ਜੀ ਉਸ ਭੈਣ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਪਰ ਇਹ ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅਰਦਾਸਾਂ ਹੋ ਰਹੀਆਂ, ਬਾਹਰਲੇ ਮੁਲਕਾਂ 'ਚ ਹੋ ਰਹੀਆਂ ਜੀ। ਕੋਈ ਅਖੰਡ ਪਾਠ ਕਰਾਈ ਜਾਂਦਾ, ਕੋਈ ਪਰਮਾਤਮਾ ਦੀ ਕਿਰਪਾ ਨਾਲ ਅਰਦਾਸਾਂ ਕਰੀ ਜਾਂਦਾ, ਬਹੁਤ ਸਾਡੇ ਕੰਮ ਆ ਰਹੀਆਂ। ਇੱਥੇ ਹੁਣ ਸਾਨੂੰ ਤਾਂ ਯਾਦ ਹੀ ਨਹੀਂ ਆਉਣ ਦਿੱਤਾ ਭੈਣਾਂ ਭਰਾਵਾਂ ਨੇ, ਕੋਈ ਰੋਟੀ ਲਈ ਆਉਂਦਾ, ਕੋਈ ਚਾਹ ਲਈ ਆਉਂਦਾ, ਕੋਈ ਪੈਸੇ ਜਮ੍ਹਾਂ ਕਰਾਈ ਜਾਂਦਾ। ਉਹ ਗੁਰੂ ਸਾਹਿਬ ਨੇ ਪਾਈ ਆ, ਉਹਨੇ ਕੱਢਣੀ ਆ।
ਤੇ
CT scan MRI ਹੋਈ ਹੈਗੀ, ਉਹਨਾਂ ਦੀ ਰਿਪੋਰਟ ਆ ਗਈ ਹੋਣੀ ਆ, ਉਹ ਕਿਵੇਂ ਹੈ?
ਨਹੀਂ ਜੀ, ਉਹ ਅੱਜ ਹਜੇ ਦਿੱਤੀ ਨਹੀਂ ਸਾਨੂੰ ਜੀ ਰਿਪੋਰਟ, ਤੇ ਵੈਸੇ doctor ਦੱਸਦੇ ਵੀ ਠੀਕ ਆ, ਕਿਰਪਾ ਹੋ ਜੂਗੀ।
ਪਹਿਲਾਂ ਤਾਂ ਬੇਸੁਰਤ ਸੀਗੇ, ਹੁਣ ਵੀ ਬੇਸੁਰਤ ਨੇ ਮਤਲਬ?
ਮਤਲਬ ਪੂਰੀ ਨਹੀਂ ਹਜੇ ਹੋਸ਼ ਨਹੀਂ ਗੇ, ਤੇ ਉਹਦੇ ਹੌਲੀ ਹੌਲੀ ਜਿਵੇਂ ਜਿਵੇਂ ਦਿਮਾਗੀ ਜਿਹੜੀ ਸੋਜ ਆ ਨਾ, ਉਹ ਜਿਵੇਂ ਜਿਵੇਂ ਲਈ ਜਾਂਦੀ ਆ, ਉਵੇਂ ਉਵੇਂ ਕਿਰਪਾ ਹੋ ਜੂ ਗੁਰੂ ਸਾਹਿਬ ਦੀ। ਬਾਕੀ ਗੁਰੂ ਸਾਹਿਬ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਜਿਹੜਾ ਭੈਣਾਂ ਭਰਾਵਾਂ ਅਰਦਾਸਾਂ ਕੀਤੀਆਂ, ਉਹਨਾਂ ਦੀਆਂ ਅਰਦਾਸਾਂ ਮਹਾਰਾਜ ਕਬੂਲ ਕਰੀ ਆਉਂਦਾ।
ਅੰਕਲ, ਜਿਹੜਾ ਹੈਲਮਟ ਸੀ, ਹੈਲਮਟ ਵੀ ਸਾਰਾ ਟੁੱਟ ਗਿਆ, ਕਿਉਂਕਿ ਹੈਲਮਟ ਲਿਆ ਹੋਇਆ ਸੀ, ਬਹੁਤ ਮਹਿੰਗਾ ਹੈਲਮਟ ਲਿਆ ਸੀ।
ਇਹ ਜੀ ਸ਼ੋਅ ਲਾਉਣ ਗਿਆ ਸੀ ਕੈਨੇਡਾ, ਉੱਥੇ ਮਤਲਬ ਨੇ ਸਾਰੀ ਕਿੱਟ ਜਿਹੜੀ ਅਪੋਰਟਡ ਲਿਆਂਦੀ ਸੀਗੀ, ਕਿੱਟ ਵੀ ਮਾਰ ਸਾਰੇ ਸਰੀਰ ਦੀ, ਤੇ ਉਹ ਜਦੋਂ ਇਹ ਵੱਜਾ ਤੇ ਉਹ ਜਿਹੜਾ ਟੁੱਟ ਗਿਆ ਜੀ ਉਹ, ਤੇ ਉਹ ਟੁੱਟਣੇ ਫਿਰ ਇਹਦੇ ਸਿਰ ਸੱਟ ਲੱਗ ਗਈ ਆ।
ਜਿਹੜੇ ਨਾਲ ਦੋਸਤ ਹੈਗੇ ਨੇ ਉਹਦੇ, ਕਿਉਂਕਿ ਉਹ ਵੀ ਲਗਾਤਾਰ ਧਿਆਨ ਰੱਖ ਰਹੇ ਨੇ, ਅਸੀਂ ਇੱਥੇ ਆਏ ਹਾਂ, ਕੱਲ੍ਹ ਦੇ ਇੱਥੇ ਹੈਗੇ ਸੀਗੇ ਸਾਰੇ ਯਾਰ ਦੋਸਤ, ਸਾਰੀ ਸਿੰਗਿੰਗ ਇੰਡਸਟਰੀ ਲਗਾਤਾਰ ਆ ਰਹੀ ਹੈਗੀ, ਕਿਉਂਕਿ ਇਹੋ ਜਿਹੇ singer ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਨੇ, ਪੰਜਾਬ ਦੇ ਵਿੱਚ ਬੜੇ ਚੁਣਿੰਦਾ ਰਹਿ ਗਏ ਨੇ।
ਵੇਖੋ ਜੀ, ਬਹੁਤ ਬਹੁਤ ਅਸੀਂ ਤਾਂ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿੰਨੇ singer ਆ, ਸਾਰੀ ਦੁਨੀਆ ਦਾ ਕੋਈ ਰਿਹਾ ਨਹੀਂ ਬੰਦਾ ਜਿਹੜਾ ਸਾਡੇ ਕੋਈ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਇਆ। ਪਰਮਾਤਮਾ ਸਭ ਦੀਆਂ ਦੁਆਵਾਂ ਕਬੂਲ ਕਰੇ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਰਾਜਵੀਰ ਨੂੰ, ਉਸੇ ਮਤਲਬ ਕਿਰਪਾ ਕਰੇ ਮਹਾਰਾਜ, ਉਵੇਂ ਆ ਕੇ ਆਪਦਾ ਪ੍ਰੋਗਰਾਮ ਸਾਂਭੇ ਤੇ ਗੁਰੂ ਸਾਹਿਬ ਕਿਰਪਾ ਕਰਨ ਬਸ।
ਤੁਸੀਂ ਕੱਲ੍ਹ ਆਏ ਹੋ?
ਨਹੀਂ, ਅਸੀਂ ਤਾਂ ਇੱਥੇ ਹੀ ਹਾਂ ਜੀ, ਰੋਜ਼ ਹੀ ਆਉਂਦੇ ਹਾਂ, ਕਿਰਪਾ ਮਹਾਰਾਜ ਦੀ। ਹਾਂ।
ਚਲੋ, ਅਸੀਂ ਵੀ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦਾ ਮੁੜ ਤੋਂ ਆਪਣੇ ਸ਼ੋਅ ਲਗਾਵੇ, ਤੰਦਰੁਸਤ ਹੋ ਕੇ ਘਰੇ ਆਵੇ।
ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਇੰਨਾ ਕਹਿੰਦਾ ਹੋਇਆ ਜੀ ਮਾਫੀ ਮੰਗਦੇ ਹਾਂ, ਧੰਨਵਾਦ ਤੁਹਾਡਾ।
ਇਹ ਸਨ ਸਾਡੇ ਨਾਲ ਰਾਜਵੀਰ ਜਵੰਦਾ ਦੇ ਮਾਮਾ ਜੀ, ਜਿਨ੍ਹਾਂ ਨੇ ਰਾਜਵੀਰ ਦੀ ਸਿਹਤ ਬਾਰੇ ਵੀ ਜਾਣਕਾਰੀ ਦਿੱਤੀ ਹੈ, ਕਿਉਂਕਿ ਉਹ ਅੰਦਰੋਂ ਹੀ ਆਏ ਨੇ, ਉਸ ਨੂੰ ਮਿਲ ਕੇ ਆਏ ਨੇ। ਕੈਮਰਾ ਪਰਸਨ ਵਿਕਰਮ ਨਾਲ ਮਨਦੀਪ ਜੋਤ, ਫੋਰਟਿਸ ਮੋਹਾਲੀ।